ਸਾਹਿਬ ਦੀ ਸਥਿਤੀ ਨੂੰ ਲੈ ਕੇ ਕੀ ਵਿਚਾਰ ਕੀ ਆਉਂਦੇ ਨੇ ਮਨ 'ਚ?
ਵਿਚਾਰ ਤਾਂ ਹੁਣ ਜੀ ਸਾਰਿਆਂ ਨੂੰ ਦਿਸੀ ਜਾਂਦਾ ਵੀ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਇਹਦੇ ਬਾਰੇ।
ਹੂੰ
ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਹੁਣ ਵੀ ਮੇਰੇ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਡੇ 80-85 ਸਾਲ ਦੇ ਬਜ਼ੁਰਗ ਬੈਠੇ ਆ, ਹੁਣ ਕਈ ਘਰੇ ਬੈਠੇ ਆ, ਘਰਾਂ 'ਚ ਬੈਠਿਆਂ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਠੀਕ ਹੈ ਵੀ ਮੌਤ ਤਾਂ ਘਰੇ ਵੀ ਆ ਜਾਣੀ ਹੈ ਤੇ ਮੌਤ ਇੱਥੇ ਵੀ ਆਉਣੀ ਹੈ।
ਹੂੰ
ਜਿਹੜੇ ਨੂੰ ਇੱਥੇ ਮੌਤ ਆ ਗਈ ਨਾ ਜੀ, ਉਹਨਾਂ ਦਾ ਸੁਨਹਿਰੇ ਅੱਖਰਾਂ 'ਚ ਨਾਂ ਲਿਖਿਆ ਜਾਊਗਾ। ਹੁਣ ਡੱਲੇਵਾਲ ਸਾਹਿਬ,
ਅੱਛਾ, ਬਹੁਤਿਆਂ ਨੂੰ ਭੁਲੇਖਾ, ਕਹਿੰਦੇ ਪਿਛਲੀ ਵਾਰ ਤਾਂ ਅੰਦੋਲਨ ਜਦ ਹੋਇਆ ਸੀ ਮੰਗਾਂ ਮੰਨ ਤਾਂ ਲਈਆਂ ਸੀ, ਹੁਣ ਕਿਉਂ ਬੈਠੇ ਆ? ਜਿਹਨਾਂ ਨੂੰ ਭੁਲੇਖਾ ਆ ਉਹਨਾਂ ਨੂੰ ਕੀ ਸਮਝਾਉਂਗੇ?
ਹਾਂਜੀ, ਉਹਨਾਂ ਨੂੰ ਜੀ ਦੇਖ ਲੈਣ, ਮੰਨ ਲਈਆਂ ਸੀ ਤਾਂ ਫਿਰ ਆਪਾਂ ਨੂੰ ਲੋੜ ਕੀ ਸੀ ਇੱਥੇ ਆਉਣ ਦੀ?
ਹੂੰ
ਜੇ ਮੰਨੀਆਂ ਸੀ ਤਾਂ ਉਹਨਾਂ ਤੋਂ ਲਿਖਤੀ ਰੂਪ 'ਚ ਲੈਂਦੇ ਉਦੋਂ ਵੀ ਹੋਰ 15 ਦਿਨ ਬਹਿ ਜਾਂਦੇ।
ਹੂੰ
ਜਦੋਂ ਡੱਲੇਵਾਲ ਸਾਹਿਬ ਨੇ ਤਾਂ ਆਖਿਆ ਸੀ ਉਦੋਂ ਜੀ ਵੀ 15 ਕੁ ਦਿਨ ਹੋਰ ਬਹਿ ਜਾਓ, ਆਪਾਂ ਇਹਨਾਂ ਤੋਂ ਲਿਖਤੀ ਰੂਪ 'ਚ ਲਵਾਂਗੇ।
ਹੂੰ ਤਦ ਵੀ ਡੱਲੇਵਾਲ ਸਾਹਿਬ ਨੇ ਗੱਲ ਆਖੀ ਸੀਗੀ ਕਿ ਪਿੱਛੇ ਨਾ ਮੁੜੋ।
ਆਖੀ ਸੀ ਜੀ ਡੱਲੇਵਾਲ ਹਾਂ, ਔਨ ਰਿਕਾਰਡ ਆ, ਡੱਲੇਵਾਲ ਸਾਹਿਬ ਦਾ ਆਪਦਾ ਬਿਆਨ ਹੈ ਵੀ ਉਹ ਕਹਿੰਦੇ ਵੀ 15 ਕੁ ਦਿਨ ਆਪਾਂ ਹੋਰ ਬਹਿ ਜਾਓ। ਉਦੋਂ ਯੂਪੀ ਦਾ ਤੇ ਐਮਪੀ ਦਾ ਵੋਟ ਆ ਰਹੀ ਸੀ, ਵੋਟਾਂ ਪੈਣੀਆਂ ਸੀ, ਇਹਨਾਂ ਦਾ ਪ੍ਰੈਸ਼ਰ ਸੀਗਾ ਜੀ। ਬਾਕੀ ਉਦੋਂ ਸੀਗਾ। ਫਿਰ ਵੇਖੋ ਜੀ ਹੁਣ ਜਥੇਬੰਦੀਆਂ ਨੂੰ ਕੀ ਗੱਲ ਕਰੀ ਆ, ਅਸੀਂ ਉਹ ਜਥੇਬੰਦੀਆਂ ਨੂੰ ਹੀ ਪੁੱਛਣਾ ਚਾਹੁੰਦੇ ਆ ਵੀ ਜਿਨ੍ਹਾਂ ਨੂੰ ਇਹਨਾਂ ਨੇ ਆਖਿਆ ਉਹ ਆ ਕੇ ਹੁਣ ਗੱਲ ਕਰ ਲੈਣ।
ਹੂੰ
ਡੱਲੇਵਾਲ ਸਾਹਿਬ ਨੇ ਤਾਂ ਆਖਿਆ ਸੀ ਜੀ ਵੀ ਭਾਈ ਇਸ ਤਰ੍ਹਾਂ ਕਰਕੇ ਵੀ ਤੁਸੀਂ 15 ਦਿਨ ਹੋਰ ਬਹਿ ਜਾਓ।
ਪੰਧੇਰ ਸਾਹਿਬ ਨੇ ਵੀ ਕਹਿੰਦੇ ਚਿੱਠੀ ਭੇਜੀ, ਅਪੀਲ ਕੀਤੀ ਆ, ਇੱਥੋਂ ਵੀ ਅਪੀਲਾਂ ਲੋਕ ਕਰ ਰਹੇ, ਭਾਵਕ ਅਪੀਲਾਂ ਕਰ ਰਹੇ ਆ, ਲੇਕਿਨ ਹੱਲੇ ਮਨ ਪਿਘਲਦਾ ਨਜ਼ਰ ਆ ਨਹੀਂ ਰਿਹਾ
ਸਰਕਾਰ ਦਾ ਜੀ ਹੁਣ ਦੇਖੋ ਕੀ ਕੁਛ ਵੀ ਇਹਨਾਂ ਦੇ ਜੀ ਹੁਣ ਮੰਨ ਕੇ ਚਲੋ ਉਹਨਾਂ ਦਾ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ।
ਨਾ ਸਰਕਾਰ ਦਾ ਨਾ SKM ਦਾ।
ਹੁਣ ਡੱਲੇਵਾਲ ਸਾਹਿਬ ਦਾ ਜੇ ਕੋਈ ਕਹਿੰਦੇ ਇਹ ਇਹਨਾਂ ਨੂੰ ਹੈਗਾ ਜਥੇਬੰਦੀਆਂ ਨੂੰ ਕੋਈ ਇਹਨਾਂ ਦੇ ਹੈਗਾ, ਜੇ ਹੁਣ ਬੈਠੇ ਸੀਗੇ ਪਹਿਲਾਂ, ਜਿਹਨਾਂ ਦੇ ਮਨ 'ਚ ਕੋਈ ਹੁੰਦਾ ਉਹ ਉਹਨਾਂ ਨੂੰ ਕਹਿੰਦੇ ਤੁਸੀਂ ਬੈਠੇ ਆ 15 ਦਿਨ ਜਾਂ 20 ਦਿਨ, ਉਸ ਤੋਂ ਬਾਅਦ ਜਦੋਂ ਇਹਨਾਂ ਦੀ ਡੈਥ ਹੋ ਗਈ ਜਾਂ ਕੁਛ ਹੋ ਗਿਆ ਅਸੀਂ ਫੇਰ ਬੈਠਾਂਗੇ। ਉਹਨਾਂ ਨੂੰ ਆ ਕੇ ਉਠਾਇਆ। ਫਿਰ ਸਰਕਾਰ ਜਦੋਂ ਲੈ ਕੇ ਗਈ ਹੈ, ਸਰਕਾਰ ਦਾ 700-800 ਮੁਲਾਜ਼ਮ ਆਇਆ ਜੀ ਡੱਲੇਵਾਲ ਸਾਹਿਬ ਨੂੰ ਚੱਕਣ।
ਹੂੰ ਇਹ ਤਾਂ ਪਹਿਲਾਂ ਮੂਰਖਤਾ ਹੋਈ ਆ।
ਹਾਂ, ਜਦੋਂ 2:30 ਵਜੇ ਇਹਨਾਂ ਨੂੰ 2:30 ਵਜੇ ਆ ਕੇ ਚੱਕਿਆ, ਠੀਕ ਹੈ।
ਹੂੰ
ਇੰਨਾ ਮੰਨ ਕੇ ਚਲੋ ਵੀ ਆਉਣ ਦੀ ਲੋੜ ਕੀ ਸੀਗੀ ਵੀ ਜਦੋਂ ਡੱਲੇਵਾਲ ਸਾਹਿਬ ਤਾਂ ਆਪਦੇ ਨੇ ਕਹਿੰਦੇ ਸਾਨੂੰ ਸੱਦੋ ਤੁਹਾਡੇ ਕੋਲੇ ਆਉਣੇ ਆ, ਵੀ ਹੁਣ ਆ ਰਹੇ ਆ, ਵੀ ਹੁਣ ਡੱਲੇਵਾਲ ਸਾਹਿਬ ਦੀ ਸਿਹਤ ਸਾਰਿਆਂ ਨੂੰ ਪਤਾ ਵੀ ਨਾਜ਼ੁਕ ਹੈ। ਆਪਾਂ ਨੂੰ ਦਿਸੀ ਜਾਂਦਾ ਵੀ ਆਪਾਂ ਨੂੰ ਇੱਕ ਟਾਈਮ ਰੋਟੀ ਨਾ ਮਿਲੇ ਜੀ, ਆਪਾਂ ਬਹੁਤ ਹੱਥੋਂ ਪਾਈ ਪੈ ਜਾਂਦੇ ਆ, ਪਰਿਵਾਰ ਲੜਦੇ ਆ ਇੱਕ ਦੂਜੇ ਨਾਲ ਵੀ ਤੂੰ ਲੈ ਕੇ ਨਹੀਂ ਆਇਆ, ਐਂ ਹੋ ਗਿਆ, ਬਹੁਤ ਹੋ ਗਿਆ।
ਹਾਂ
ਉਹਨਾਂ ਨੂੰ 25 ਦਿਨ ਹੋ ਗਏ, ਸਾਰਾ ਪਰਿਵਾਰ ਹੈ ਜੀ।
26ਵਾਂ ਸ਼ੁਰੂ ਹੋਣ ਲੱਗਾ। ਹੂੰ
ਹੁਣ ਉਹਨਾਂ ਦਾ ਪੋਤਾ ਹੈ, ਜਦੋਂ ਮੰਨ ਕੇ ਚਲੋ ਵੀ ਹੁਣ ਤੁਸੀਂ ਉਹਨਾਂ ਦੇ ਪੋਤੇ ਨੂੰ ਆਪਾਂ ਵੇਹਣੇ ਆ ਜਾਂ ਉਹਨਾਂ ਦਾ ਬਿਆਨ ਵੇਹਣੇ ਆ, ਹੁਣ ਉਹ ਕਹੀ ਜਾਂਦੇ ਕੱਲ੍ਹ ਵੀ ਮੈਂ ਤਿੰਨ ਰੋਟੀਆਂ ਖਾਂਦਾ ਸੀ ਮੇਰੇ ਡੈਡੀ ਨਾਲ, ਵੀ ਮੇਰੇ ਹੁਣ ਰੋਟੀ ਲੰਘ ਨਹੀਂ ਰਹੀ ਤੇ ਜਿੰਦਾ ਉਹਨਾਂ ਦੇ ਬਾਹਰ ਨੂੰ ਲੱਗਿਆ। ਇਕੱਲੇ ਡੱਲੇਵਾਲ ਸਾਹਿਬ ਦੀ ਪੈਲੀ ਤਾਂ ਨਹੀਂ ਬਚਣੀ ਜੀ ਇਹ, ਚਾਹੇ ਵੀ ਉਹਨਾਂ ਦਾ ਕੁਛ ਉਹਦੇ ਪੋਤੇ ਦਾ ਹੁਣ ਕਿੱਥੇ ਉਹਨਾਂ ਦਾ ਮੰਨ ਕੇ ਉੱਤੋਂ ਪੇਪਰ ਆ ਰਿਹਾ ਬੱਚਿਆਂ ਦੇ ਆ ਰਹੇ ਨਾ, ਉਹ ਹੁਣ ਰਾਤ ਵੀ ਰੋਈ ਜਾਂਦਾ ਆਪਦਾ ਵੀ ਕਲੇਜੇ ਨੂੰ। ਅਸੀਂ ਕੱਲ੍ਹ ਘਰੇ ਸੀਗੇ ਜੀ, ਜਦੋਂ ਇਹ ਸੁਣਿਆ ਨਾ ਸਾਡੇ ਕਲੇਜੇ ਨੂੰ ਧੂਹ ਪਈ, ਅਸੀਂ ਸੁਬਾਹ ਨਾ ਅਸੀਂ ਆਖਿਆ ਵੀ ਜਾਣਾ ਹੀ ਜਾਣਾ।
ਅੱਛਾ, ਜਿਹੜਾ ਅੰਦਰੋਂ ਜੁੜਿਆ ਨਾ ਰੋਟੀ ਲੰਘਦੀ ਉਹਦੇ ਵੀ ਨਹੀਂ।
ਜਮਾਂ ਜੀ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਚੂਰੀ ਕੁੱਟੀ ਸੀ, ਦੋ ਬੁਰਕੀਆਂ ਲਾਈਆਂ, ਤੀਜੀ ਬੁਰਕੀ ਵੇਲੇ ਐਂ ਕਰਕੇ ਰੱਖਤਾ। ਚਾਰ ਮੈਂਬਰ ਪਰਿਵਾਰ ਦੇ ਆ ਅਸੀਂ, ਮੰਮੀ ਐ, ਬੱਚਾ ਮੇਰੇ ਘਰੋਂ ਆ, ਅਸੀਂ ਉਵੇਂ ਦੀ ਉਵੇਂ ਰੱਖਤੀ। ਆ ਮੁੰਡੇ ਨਾਲ ਲਿਆ ਜਾ, ਇਹਨੂੰ ਵੀ ਫੋਨ ਮਾਰਿਆ, ਇਹਨੂੰ ਮੁੰਡਾ ਰਾਜੇ ਸਿੱਖਾਂ ਦਾ ਮੁੰਡਾ, ਕਟਿੰਗ ਦਾ ਕੰਮ ਕਰਦਾ, 1.5 ਕਿੱਲਾ ਪੈਲੀ ਹੈ, ਠੀਕ ਹੈ, ਦੋ ਭਾਈ ਹੈ। ਆਹ ਦੇਖੋ ਖੜਾ ਜੀ ਨਾਲ, ਤੇ ਅਸੀਂ ਇਹ ਅਪੀਲ ਕਰਦੇ ਹਾਂ ਸਾਰੇ ਭਰਾਵਾਂ ਨੂੰ ਵੀ ਜਥੇਬੰਦੀਆਂ ਤੁਹਾਡੀਆਂ ਉਵੇਂ ਹੀ ਐ, ਪਿੰਡ ਦਾ ਭਰੱਪਾ ਲੈ ਕੇ ਆਪਦਾ ਪੰਜਾਬ ਦਾ ਏਕਾ ਕਰਕੇ ਤੁਸੀਂ ਸਾਰੇ ਇੱਥੇ ਆਓ, ਠੀਕ ਹੈ, ਇਕੱਠੇ ਹੋ ਆ ਕੇ ਏਕਾ ਦਿਖਾਓ।
ਹੂੰ ਹੂੰ
ਮਿਹਨਤੀ ਹੈ ਜੀ ਸਾਰਿਆਂ ਮੂਹਰੇ ਇਹ, ਠੀਕ ਹੈ। ਤੇ ਤੁਸੀਂ ਉਸ ਵੇਖੋ ਬਜ਼ੁਰਗ ਨੇ, 80 ਸਾਲ ਦਾ ਬਜ਼ੁਰਗ ਹੈ, 25 ਦਿਨਾਂ ਤੋਂ, 25 ਦਿਨਾਂ ਤੋਂ ਆਪਣੇ ਲਈ ਸਾਰੇ ਪੰਜਾਬ ਲਈ ਬੈਠਾ ਹੈ।
ਹੂੰ
ਸਾਰੇ ਪੰਜਾਬ ਨੂੰ ਬੇਨਤੀ, ਸਾਰੇ ਜਥੇਬੰਦੀਆਂ ਨੂੰ।
ਅੱਛਾ, ਰੱਬ ਨਾ ਕਰੇ ਕੁਝ ਹੋ ਗਿਆ, ਫਿਰ ਮੁੜ ਕੇ ਮੁੱਠੀਆਂ ਦੇ ਦੇ ਰੋਵਾਂਗੇ, ਫਿਰ ਮਾਫੀਆਂ ਮੰਗਾਂਗੇ।
ਬਾਅਦ ਚ ਤਾਂ ਜੀ ਬਾਅਦ ਚ ਤਾਂ ਕੁਛ ਮਰਜ਼ੀ ਕਰੀ ਜਾਈਏ ਭੋਗਾਂ ਤੇ ਤਾਂ ਜੀ ਆਪਾਂ ਪਹਿਲਾਂ ਵੀ ਆਖਿਆ ਵੀ ਇਹ ਗਦਾਰ ਹੈ, ਇਹ ਆਏ ਆ, ਬਾਅਦ ਚ ਆਪਾਂ ਜੀ ਹੁਣ ਉਹਨਾਂ ਦੀਆਂ ਬਰਸ਼ੀਆਂ ਮਨਾਈ ਜਾਂਦੇ।
ਗੱਦਾਰ ਬੰਦਾ ਕਦੀ ਏਦਾਂ ਕਹਿੰਦਾ ਮੈਂ ਕੁਰਬਾਨ ਹੋ ਜਾਊਂਗਾ? ਉਹ ਤਾਂ ਬਚਦਾ ਭੱਜਦਾ।
ਨਾ ਜੀ ਨਾ, ਗਦਾਰ ਬੰਦੇ ਨੂੰ ਤਾਂ ਐ, ਗਦਾਰ ਬੰਦੇ ਨੂੰ ਤਾਂ ਜੀ ਸਰਕਾਰਾਂ ਹੱਥਾਂ 'ਚ ਲੈਂਦੀਆਂ।
ਹਾਂ।
ਇਹ ਤਾਂ ਪਹਿਲਾਂ ਤੋਂ ਦੇਖ ਲਓ ਤੁਸੀਂ, ਗਦਾਰਾਂ ਨੂੰ ਰਾਜ ਮਿਲਿਆ ਤੇ ਜਿਹੜੇ ਲੜੇ ਆ ਵੀ ਆਪਦੀ ਖਾਤਰ, ਕੌਮ ਦੀ ਖਾਤਰ, ਉਹਨਾਂ ਨੂੰ ਇਹਨਾਂ ਨੇ ਭੁਲਾਤਾ।
ਹੂੰ ਹੂੰ
ਪੰਜਾਬ ਦੀ ਕੁਰਬਾਨੀ ਦੇਖ ਲਓ ਤੁਸੀਂ ਵੀ ਸਭ ਤੋਂ ਵੱਧ ਪੰਜਾਬੀਆਂ ਦੀ ਕੁਰਬਾਨੀ ਹੈ। ਤੇ
ਅੱਛਾ, ਇਹਨਾਂ ਮੌਕੇ ਤੇ ਦੀਪ ਸਿੱਧੂ ਦੀ ਯਾਦ ਆਉਂਦੀ ਹੈ?
ਬਹੁਤ ਜ਼ਿਆਦਾ ਯਾਦ ਆਉਂਦੀ ਹੈ ਵੀ ਉਹਨਾਂ ਨੇ ਆਖਿਆ ਸੀ ਵੀ ਇੱਕ ਹੱਥ 'ਚ ਆਹ ਹੈ, ਇੱਕ ਹੱਥ 'ਚ ਆਹ ਹੈ। ਤੁਸੀਂ ਇਹ ਦੇਖ ਲਓ ਵੀ ਹੁਣ ਜਿਹੜੇ ਹੱਥ 'ਚ ਕੀ ਆ ਤੇ ਕੀ ਕਰਤਾ, ਝੋਨਾ ਰੋਲਤਾ। ਹਰੇਕ ਜ਼ਿਮੀਂਦਾਰ ਨੇ, ਕਿਸੇ ਨੇ 5 ਕਿਲੋ, ਕਿਸੇ ਨੇ 7 ਕਿਲੋ ਕਾਟ। ਅੱਗੇ ਦੀਵਾਲੀਆਂ ਘਰੇ ਵੇਂਦੇ ਸੀ, ਸਰਕਾਰਾਂ ਮਾੜੀਆਂ ਸੀ, ਚੰਗੀਆਂ ਸੀ, ਕੋਈ ਵੀ ਸਰਕਾਰ ਆਪਾਂ ਇਹ ਨਹੀਂ ਕਹਿੰਦੇ, ਤੀਜੇ ਦਿਨ ਚੌਥੇ ਦਿਨ ਚੁੱਕਦਾ। ਕਿਸੇ ਕਦੇ ਕੋਈ ਕਹਿ ਦੇਣ ਬਜ਼ੁਰਗ ਖੜੇ ਪਾਈਗਾ ਵੀ ਕਾਟ ਲੱਗੀ ਹੋਵੇ। ਐਤੀਆਰ ਜੀ 5 ਕਿਲੋ ਤੋਂ ਲੈ ਕੇ 10 ਕਿਲੋ ਦੀ ਕਾਟ ਕਟਾਈ ਹੈ। ਬਾਸਪਤੀ ਵੇਖ ਲਓ ਤੁਸੀਂ 45 4600 ਨੂੰ ਸੀ, 3100 3000 ਵਿਕ ਰਿਹਾ।
ਹੂੰ
1 ਕਿਲੋ ਕਾਟ ਦਾ ਜੀ ਜ਼ਿਮੀਂਦਾਰ ਨੂੰ 1000 ਰੁਪਿਆ ਘਾਟਾ ਪੈਂਦਾ ਕਿੱਲੇ ਮਗਰ।
ਜੀ ਜੀ ਜੀ
8 ਕਿਲੋ ਕਾਟ ਤੁਸੀਂ ਇਹ ਲਾ ਲਓ ਵੀ 8000 ਸਾਡਾ ਸਿੱਧਾ ਉੱਡ ਗਿਆ ਕਿੱਲੇ ਮਗਰ ਉੱਠ ਗਿਆ।
ਕਿੱਲੇ ਮਗਰ।
ਸਾਡੇ ਮੰਨ ਕੇ ਚਲੋ 21-22 ਰੁਪਏ ਸਾਡੇ ਜੀ ਕੁਆਟਲ ਮਗਰ ਸਾਡੇ ਆੜਤ ਗਈ। ਇੱਕ 6 ਰੁਪਏ, ਹਾਂ ਹਾਂ, 6 ਰੁਪਏ 92 ਪੈਸੇ।
ਜਿਹੜੀ ਮੋਹਰੀ ਫਸਲ, ਜਿਹੜੀ ਮੋਹਰਲੀ ਫਸਲ ਲੇਟ ਹੋਈ ਅਲੱਗ,
ਫੇਰ ਸਾਡੀ ਪਰਾਲੀ ਇਹ ਕਹਿੰਦੇ ਵਿੱਚ ਬਹੁ ਵਿੱਚ ਬਾਈ ਸੁੰਡੀ ਪਈ ਪਿਆ ਵਾਹੀ ਜਾਂਦੇ ਆ ਵੀ ਸਾਨੂੰ ਅੱਗੇ ਕੁਛ ਦੀਂਦਾ ਨਹੀਂ, ਤਾਂ ਹੀ ਅਸੀਂ ਇੱਥੇ ਬੈਠੇ ਹਾਂ। ਬਾਕੀ ਅਸੀਂ ਸਾਡਾ ਪੈਸਾ ਸਰਕਾਰ ਨੂੰ ਦਿੱਤਾ, ਅਸੀਂ ਆਪਦਾ ਹੀ ਮੰਗ ਰਹੇ ਹਾਂ। ਅਸੀਂ ਕੋਈ ਸਰਕਾਰ ਨੇ ਮੋਦੀ ਨੇ ਅੱਗੇ ਬਹੁਤ ਜ਼ਿਆਦਾ।
ਕਾਲਜਾ ਫਟਦਾ ਤਾਂ ਹੀ ਬੈਠੇ ਨਾ ਫਿਰ।
ਹੁਣ ਤੁਸੀਂ ਦੇਖੋ ਜੀ, ਆਹ ਬਜ਼ੁਰਗਾਂ ਦੀ ਉਮਰ ਇੱਥੇ ਬੈਠਣ ਦੀ ਆ ਠੰਡ 'ਚ, ਅਗਲਾ ਕਹਿੰਦਾ ਬੱਚਾ ਤੇ ਬਜ਼ੁਰਗਾਂ ਠੰਡ ਦੇ ਵਿੱਚ ਲੁਕੋ ਲਓ, ਬਚਾ ਲਓ। ਤੇ ਆ ਸਾਡੇ ਬਾਪੂ, ਸਾਡੇ ਇੱਥੇ ਪਿਓ ਸਾਡੇ ਸਾਰੇ ਬੈਠੇ ਆ, ਤੁਸੀਂ ਦੇਖ ਲਓ ਜੀ, ਸਾਰੀ ਰਾਤ ਜਾਗਦੇ ਰਹਿਣਗੇ ਸਾਡੇ ਨਾਲ।
ਹੂੰ
ਤੇ ਨੌਜਵਾਨ ਸਾਡਿਆਂ ਨੂੰ ਅਸੀਂ ਹਜੇ ਵੀ ਅਪੀਲ ਕਰਦੇ ਹਾਂ ਵੀ ਆ ਜਾਓ, ਹਜੇ ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸਾਰੇ ਜਥੇਬੰਦੀਆਂ ਨੂੰ, ਠੀਕ ਹੈ।
ਹੂੰ
ਹੁਣ ਵੀ ਇਹ ਕਹਿੰਦੇ ਵੀ ਸਾਨੂੰ ਆਖਿਆ ਨਹੀਂ, ਉਹ ਨਹੀਂ ਆਖਿਆ ਵੀ ਡੱਲੇਵਾਲ ਦੇ ਕਿਹੜਾ ਵੀ ਬੱਚੇ ਦੇ ਇੱਥੇ ਮੈਰਿਜ ਸੀ ਵੀ ਕਾਰਡ ਦੇਵੇ, ਉਹਨਾਂ ਨੂੰ ਪਤਾ।
ਹੁਣ ਇਸ ਤੋਂ ਜ਼ਿਆਦਾ ਕੀ ਆਖੂਗੇ ਜੇ ਸੰਗਤ ਹੀ ਕਹੀ ਜਾਂਦੀ ਹੈ।
ਹਾਂ, ਹੁਣ ਅਸੀਂ ਸਾਰਾ ਜੀ ਸਾਰਾ ਅਸੀਂ ਕੋਈ ਵੀ ਜਥੇਬੰਦੀ ਆ, ਅਸੀਂ ਹਜੇ ਵੀ ਕਹਿੰਦੇ ਆ ਵੀ ਆਪ ਦਾ ਝੰਡਾ ਲਾ ਕੇ, ਜੇ ਸਾਡੇ ਸਿੱਧੂਪੁਰ ਦਾ ਝੰਡਾ ਲੱਗਿਆ, ਜੇ ਉਗਰਾਹਾਂ ਜਥੇਬੰਦੀਆਂ 'ਚ ਹੋਰ ਆਉਂਦੀ, ਉਹ ਆਪਦਾ ਟਰਾਲੀ ਦੇ ਸਾਡੇ ਦੋ ਖੜੀਆਂ ਉੱਤੇ ਝੰਡਾ ਲਾ ਕੇ ਬਹਿ ਜਾਣ।
ਕਿਆ ਬਾਤ ਹੈ, ਇਹੀ ਇੱਕ ਹੈ।
ਅਸੀਂ ਇਹ ਹਾਂ, ਇਹ ਅਸੀਂ ਕਹਿੰਦੇ ਆ ਕੇ ਬੋਲਣ, ਆਪਦਾ ਨਾਰਾ ਲਾਉਣ, ਬੋਲਣ, ਸਾਡਾ ਕੋਈ ਉਹਨਾਂ ਨੂੰ ਰੋਕ ਨਹੀਂ, ਕੋਈ ਆਵੇ ਕੋਈ ਜਾਵੇ। ਪਿੰਡਾਂ ਦੇ ਅਸੀਂ ਮਿਹਨਤ ਕਰਦੇ ਆ ਵੀ ਪਿੰਡਾਂ ਦਾ ਭਰੱਪਾ ਬਣਾਓ ਆਪਦਾ, ਜਥੇਬੰਦੀਆਂ ਬਾਅਦ ਚ ਆਪਾਂ ਫੇਰ ਉਵੇਂ ਦੀਆਂ ਉਵੇਂ ਬਣਾ ਲਿਓ, 29 ਆ, 31 ਆ, 50 ਬਣਾ ਲਓ ਭਾਵੇਂ, ਪਰ ਹੁਣ ਮਿਹਨਤੀ ਹੈ ਜੀ, ਬਸ ਇਕੱਠੇ ਹੋ।
ਚਲੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਜੀ। ਸ਼ਾਬਾਸ਼। ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।